ਇਹ ਘਟਨਾ ਜੈਪੁਰ, ਰਾਜਸਥਾਨ ਦੀ ਹੈ, ਜੋ ਸ਼ਹਿਰ ਦੀ ਚਕਾਚੌਂਧ ਅਤੇ ਆਧੁਨਿਕਤਾ ਤੋਂ ਦੂਰ ਲਗਭਗ ਪੈਂਹਠ ਕਿਲੋਮੀਟਰ ਦੂਰ ਸਥਿਤ ਇੱਕ ਇਤਿਹਾਸਿਕ ਸ਼ਹਿਰ ਸਾਹਿਬਪੁਰ 'ਚ ਹੋਈ ਸੀ। ਇਸ ਘਟਨਾ ਵਿੱਚ ਮਨੋਹਰਪੁਰ ਇਲਾਕੇ ਦੇ Eklavya Academy College for Library Centre ਵਿੱਚ ਰੂਰਲ ਇਨਵਾਇਰਨਮੈਂਟ ਦੀ ਸੋਭਾ ਪੜ੍ਹਾਈ ਕਰ ਰਹੀ ਸੀ। ਸੋਭਾ ਚਮਨਪੁਰਾ ਦੇ ਬਾਬਾ ਭਗਵਾਨ ਦਾਸ ਪੀਜੀਏ ਕਾਲਜ ਵਿੱਚ ਜੀਓਗ੍ਰਾਫੀ ਦੀ ਸਟੂਡੈਂਟ ਸੀ। ਉਹ ਐਮਏ ਫਾਈਨਲ ਦੀ ਪੜ੍ਹਾਈ ਦੇ ਨਾਲ-ਨਾਲ ਸੀਟੀ ਦੀ ਤਿਆਰੀ ਵੀ ਕਰ ਰਹੀ ਸੀ। ਇਸ ਲਈ ਉਸਨੇ ਅਕਤੂਬਰ ਦੋ ਹਜ਼ਾਰ ਬਾਈ ਵਿੱਚ ਕੋਚਿੰਗ ਸੈਂਟਰ ਵਿੱਚ ਦਾਖਲਾ ਲਿਆ ਸੀ। ਨਵੇਂ ਸਾਲ ਦੇ ਪਹਿਲੇ ਦਿਨ ਜਦੋਂ ਕੋਚਿੰਗ ਕਲਾਸ ਖਤਮ ਹੋਈ ਤਾਂ ਸੋਭਾ ਨੇ ਆਪਣੀਆਂ ਕਿਤਾਬਾਂ ਅਤੇ ਕਾਪੀਆਂ ਨੂੰ ਜਲਦੀ-ਜਲਦੀ ਬੈਗ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ। ਇਸੇ ਹੜਬੜੀ ਵਿੱਚ ਉਸ ਦੀ ਇੱਕ ਨੋਟਬੁੱਕ ਬੈਂਚ ਦੇ ਹੇਠਾਂ ਡਿੱਗ ਗਈ। ਉਸ ਵਿੱਚੋਂ ਕੁਝ ਖੁੱਲ੍ਹੇ ਪੰਨੇ ਇੱਧਰ-ਉੱਧਰ ਬਿਖਰ ਗਏ। ਉਹਨਾਂ ਨੂੰ ਇਕੱਠਾ ਕਰਨ ਲਈ ਸੋਭਾ ਝੁਕਣ ਹੀ ਵਾਲੀ ਸੀ ਕਿ ਉਸੇ ਸਮੇਂ ਇੱਕ ਮੁੰਡਾ ਉਹ ਪੰਨੇ ਇਕੱਠੇ ਕਰਨ ਲੱਗ ਪਿਆ। ਕੁਝ ਸੈਕਿੰਡਾਂ ਬਾਅਦ ਉਸਨੇ ਉਹ ਨੋਟਬੁੱਕ ਅਤੇ ਪੰਨੇ ਸੋਭਾ ਨੂੰ ਦਿੰਦੇ ਹੋਏ ਕਿਹਾ, ਹੈਲੋ, ਮੇਰਾ ਨਾਮ ਸੁਨੀਲ ਬਾਗਰੀ ਹੈ। ਤੂੰ ਵੀ ਬਾਗਰੀ, ਮੈਂ ਵੀ ਬਾਗਰੀ, ਵਧੀਆ ਹੈ ਨਾ? ਸੋਭਾ ਮੁਸਕਰਾਈ, ਕੁਝ ਪਲਾਂ ਦੇ ਲਈ ਰੁਕੀ ਤੇ ਫਿਰ ਬੋਲੀ, ਤੈਨੂੰ ਕਿਵੇਂ ਪਤਾ ਕਿ ਮੈਂ? ਉਹ ਤੁਰੰਤ ਹੀ ਵਿਚਕਾਰ ਬੋਲ ਪਿਆ, ਹੁਣ ਇਹ ਨਾ ਪੁੱਛੋ ਕਿ ਕਿਵੇਂ ਪਤਾ, ਕਿਉਂ ਪਤਾ, ਤੇਰੇ ਬਾਰੇ ਮੈਨੂੰ ਬਹੁਤ ਕੁਝ ਪਤਾ ਹੈ। ਤੇਰਾ ਨਾਮ ਸੋਭਾ ਬਾਗਰੀ ਹੈ, ਤੇਰੇ ਨਾਨਕੇ ਗੜਵਾਲ ਵਿੱਚ ਹਨ। ਕਹੇ ਤਾਂ ਹੋਰ ਕੁਝ ਦੱਸਾਂ? ਸੋਭਾ ਇੱਕ ਵਾਰ ਫਿਰ ਮੁਸਕਰਾਈ ਅਤੇ ਨੋਟਬੁੱਕ ਲੈ ਕੇ ਉਸ ਨੂੰ ਬੈਗ ਵਿੱਚ ਰੱਖ ਲਿਆ। ਬੈਗ ਪਿੱਠ ਤੇ ਲਟਕਾਉਂਦਿਆਂ ਬੋਲੀ, thanks, ਸਿਰਫ thanks, ਮੈਂ ਤੇਰੇ ਨਾਲ ਜਾਣ ਪਹਿਚਾਣ ਬਣਾਉਣਾ ਚਾਹੁੰਦਾ ਹਾਂ। ਮੇਰਾ ਘਰ ਵੀ ਗੜਵਾਲ ਵਿੱਚ ਹੈ, ਮੁੰਡਾ ਬੋਲਿਆ। ਇਹ ਸੁਣ ਕੇ ਸੋਭਾ ਹੈਰਾਨ ਹੋ ਗਈ ਅਤੇ ਬੋਲੀ, ਤਾਂ ਤੂੰ ਮੇਰਾ ਰਿਸ਼ਤੇਦਾਰ ਹੈ? ਰਿਸ਼ਤੇਦਾਰ ਅਜੇ ਤੱਕ ਤਾਂ ਨਹੀਂ, ਪਰ ਬਣਨਾ ਚਾਹੁੰਦਾ ਹਾਂ, ਉਸ ਮੁੰਡੇ ਨੇ ਕਿਹਾ। ਇਸ ਉੱਤੇ ਸੋਭਾ ਹੱਕੀ ਬੱਕੀ ਰਹਿ ਗਈ। ਰਿਸ਼ਤੇਦਾਰ ਬਣਨਾ ਚਾਹੁੰਦੇ ਹੋ, ਕੀ ਮਤਲਬ ਹੈ ਇਸ ਦਾ? ਮੈਂ ਕੁਝ ਸਮਝੀ ਨਹੀਂ। ਸੋਭਾ ਹੁਣ ਸਹਿਜ ਢੰਗ ਨਾਲ ਬੋਲੀ, ਇਸ ਬਾਰੇ ਵਿੱਚ ਕਿਸੇ ਜਗ੍ਹਾ ਬੈਠ ਕੇ ਗੱਲ ਕਰਦੇ ਹਾਂ। ਮੁੰਡਾ ਬੋਲਿਆ, ਨਹੀਂ, ਮੈਨੂੰ ਜਲਦੀ ਹੈ। ਇਹ ਕਹਿ ਕੇ ਸੋਭਾ ਤੇਜ਼ ਕਦਮਾਂ ਨਾਲ ਕੋਚਿੰਗ ਸੈਂਟਰ ਤੋਂ ਬਾਹਰ ਨਿਕਲ ਗਈ। ਪਿੱਛੇ ਪਿੱਛੇ ਮੁੰਡਾ ਵੀ ਚੱਲਦਾ ਹੋਇਆ ਬੋਲਿਆ, ਅਜੇ ਘੱਟੋ ਘੱਟ ਦੋਸਤੀ ਦਾ ਹੱਥ ਤਾਂ ਮਿਲਾ ਲਓ। ਠੀਕ ਹੈ, ਸੋਭਾ ਬੋਲੀ ਅਤੇ ਮੁੰਡੇ ਦੇ ਹੱਥ ਨਾਲ ਆਪਣਾ ਹੱਥ ਮਿਲਾ ਲਿਆ। ਇਸ ਤਰ੍ਹਾਂ ਸੋਭਾ ਅਤੇ ਸੁਨੀਲ ਬਾਗਰੀ ਦੇ ਵਿਚਕਾਰ ਪਹਿਲੀ ਜਾਣ ਪਹਿਚਾਣ ਅਤੇ ਦੋਸਤੀ ਦੀ ਬੁਨਿਆਦ ਪਈ। ਕੋਚਿੰਗ ਵਿੱਚ ਦੋਹਾਂ ਦੇ ਵੱਖ-ਵੱਖ ਕਲਾਸਿਸ ਸਨ। ਸੋਭਾ ਆਪਣੀ ਪੜ੍ਹਾਈ ਪੂਰੀ ਕਰਨ ਵਿੱਚ ਲੱਗੀ ਰਹਿੰਦੀ ਸੀ। ਉਹ ਨੋਟਸ, ਕਿਤਾਬਾਂ ਅਤੇ ਇਮਤਿਹਾਨਾਂ ਦੀ ਦੁਨੀਆ ਵਿੱਚ ਖੋਈ ਰਹਿੰਦੀ ਸੀ, ਜਦ ਕਿ ਸੁਨੀਲ ਦੇ ਦਿਲ ਦਿਮਾਗ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਉਹ ਹਮੇਸ਼ਾ ਖੋਇਆ-ਖੋਇਆ ਰਹਿੰਦਾ ਸੀ। ਸੋਭਾ ਨਾਲ ਮਿਲਣ ਲਈ ਅਕਸਰ ਉਹੀ ਪਹਿਲ ਕਰਦਾ ਸੀ।
ਅਸਲ ਵਿੱਚ ਸੁਨੀਲ ਬਾਗੜੀ, ਜਿਸ ਦਾ ਅਸਲੀ ਨਾਮ ਸੁਰਿੰਦਰ ਮੀਣਾ ਸੀ, ਉਸਨੇ ਸ਼ੋਭਾ ਨੂੰ ਪਹਿਲੀ ਵਾਰ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਵਿਆਹ ਦੇ ਪ੍ਰੋਗਰਾਮ ਵਿੱਚ ਦੇਖਿਆ ਸੀ। ਉਦੋਂ ਉਹ ਆਪਣੇ ਨਾਨਕੇ ਕਠਵਾੜ ਵਿੱਚ ਮਾਮਾ ਰਜਿੰਦਰ ਚੌਧਰੀ ਦੇ ਘਰ ਵਿੱਚ ਗਈ ਹੋਈ ਸੀ। ਸੁਰਿੰਦਰ ਮੀਣਾ ਉਰਫ ਸੁਨੀਲ ਬਾਗੜੀ ਸ਼ੋਭਾ ਦੇ ਮਾਮਾ ਦੇ ਘਰ ਦੇ ਨੇੜੇ ਹੀ ਰਹਿੰਦਾ ਸੀ। ਉਹ ਸ਼ੋਭਾ ਨੂੰ ਦੂਰੋਂ ਦੇਖਦਿਆਂ ਹੀ ਉਸ ਉੱਤੇ ਮਰ ਮਿਟਿਆ ਸੀ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਸੁਰਿੰਦਰ ਨੇ ਜਦੋਂ ਤੋਂ ਉਸ ਨੂੰ ਵੇਖਿਆ, ਉਦੋਂ ਤੋਂ ਉਸ ਉੱਤੇ ਫਿਦਾ ਹੋ ਗਿਆ ਸੀ, ਉਸ ਦੀਆਂ ਅਦਾਵਾਂ ਤੇ ਮਰ ਮਿਟਿਆ ਸੀ ਅਤੇ ਉਸ ਨਾਲ ਇੱਕ ਤਰਫਾ ਪਿਆਰ ਕਰਨ ਲੱਗ ਪਿਆ ਸੀ, ਜਦਕਿ ਸ਼ੋਭਾ ਨਾਲ ਕਦੇ ਸਾਹਮਣਾ ਨਹੀਂ ਹੋਇਆ ਸੀ। ਗੱਲਬਾਤ ਤਾਂ ਦੂਰ ਦੀ ਗੱਲ ਸੀ, ਉਸਦੇ ਦਿਮਾਗ ਵਿੱਚ ਸ਼ੋਭਾ ਦੀ ਖੂਬਸੂਰਤੀ ਬੈਠ ਗਈ ਸੀ ਅਤੇ ਉਸਦਾ ਧਿਆਨ ਆਉਂਦਿਆਂ ਹੀ ਉਸਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਸੀ। ਵਿਆਹ ਤੋਂ ਬਾਅਦ ਉਹ ਆਪਣੇ ਘਰ ਇਰਾਨੀਆ ਪਿੰਡ ਚਲੀ ਗਈ ਸੀ, ਜਦਕਿ ਹੌਲੀ-ਹੌਲੀ ਕਰਕੇ ਸੁਰਿੰਦਰ ਨੇ ਉਸਦੇ ਬਾਰੇ ਬਹੁਤ ਸਾਰੀ ਜਾਣਕਾਰੀ ਪਤਾ ਕਰ ਲਈ ਸੀ, ਜਿਵੇਂ ਕਿ ਉਹ ਕੌਣ ਹੈ, ਕਿੱਥੇ ਰਹਿਣ ਵਾਲੀ ਹੈ, ਕੀ ਕਰਦੀ ਹੈ ਆਦਿ। ਇਸੇ ਸਿਲਸਿਲੇ ਵਿੱਚ ਉਸ ਨੂੰ ਪਤਾ ਲੱਗਿਆ ਕਿ ਉਹ ਕਾਲੂ ਰਾਮ ਬਾਗੜੀ ਦੀ ਧੀ ਸ਼ੋਭਾ ਬਾਗੜੀ ਹੈ, ਜੋ ਸਾਹੀਪੁਰ ਵਿੱਚ ਰਹਿ ਕੇ ਪੜ੍ਹਾਈ ਕਰ ਰਹੀ ਹੈ। ਇੱਕ ਤਰਫਾ ਪਿਆਰ ਵਿੱਚ ਦੀਵਾਨਾ ਬਣਿਆ ਸੁਰਿੰਦਰ ਉਸ ਨੂੰ ਸਾਲਾਂ ਤੋਂ ਖੋਜ ਰਿਹਾ ਸੀ। ਪਿਆਰ ਨੂੰ ਪਾਉਣ ਲਈ ਉਸਨੇ ਵੀ ਉਸੇ ਕੋਚਿੰਗ ਸੈਂਟਰ ਵਿੱਚ ਦਾਖਲਾ ਲੈ ਲਿਆ। ਸ਼ੋਭਾ ਦਾ ਸਜਤੀਆ ਬਣਨ ਲਈ ਪਾਗਲ ਪ੍ਰੇਮੀ ਨੇ ਆਪਣੇ ਨਾਂ ਦੇ ਨਾਲ ਉਸਦੀ ਜਾਤੀ ਦਾ ਟਾਈਟਲ ਬਾਗੜੀਆ ਵੀ ਲਗਾ ਲਿਆ ਸੀ। ਮੌਕਾ ਵੇਖ ਕੇ ਸੁਨੀਲ ਸ਼ੋਭਾ ਨਾਲ ਦੋਸਤੀ ਕਰਕੇ ਉਸਦੇ ਦਿਲ ਵਿੱਚ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗ ਗਿਆ ਸੀ। ਉਸਨੂੰ ਪਿਆਰ ਦੀ ਮੰਜ਼ਿਲ ਤੱਕ ਪਹੁੰਚਣ ਦਾ ਭਰੋਸਾ ਸੀ। ਇਸੇ ਵਿਚਾਰ ਨਾਲ ਉਸਨੇ ਸ਼ੋਭਾ ਨਾਲ ਨਜ਼ਦੀਕੀਆਂ ਵਧਾਉਣ ਦੀ ਕੋਸ਼ਿਸ਼ ਕੀਤੀ, ਜਦਕਿ ਸ਼ੋਭਾ ਆਪਣੀ ਪੜ੍ਹਾਈ ਵਿੱਚ ਵਿਅਸਤ ਰਹਿੰਦੀ ਸੀ। ਉਸਨੂੰ ਦੋ ਤਰ੍ਹਾਂ ਦੀ ਪੜ੍ਹਾਈ ਕਰਨੀ ਪੈਂਦੀ ਸੀ। ਕਾਲਜ ਦੀ ਪੜ੍ਹਾਈ ਦੇ ਨਾਲ-ਨਾਲ ਉਸਨੂੰ ਕੋਚਿੰਗ ਵਿੱਚ ਪੜ੍ਹਨ ਜਾਣਾ ਹੁੰਦਾ ਸੀ, ਜਿਸ ਨਾਲ ਉਹ ਹਮੇਸ਼ਾ ਜਲਦੀ ਵਿੱਚ ਰਹਿੰਦੀ ਸੀ। ਸੁਰਿੰਦਰ ਨਾਲ ਬਹੁਤ ਜ਼ਿਆਦਾ ਸਮਾਂ ਨਹੀਂ ਗੁਜ਼ਾਰ ਪਾਉਂਦੀ ਸੀ। ਸ਼ੋਭਾ ਅੱਜ ਕੱਲ੍ਹ ਦੀ ਕੁੜੀ ਸੀ, ਪਰ ਉਸ ਦੇ ਲਈ ਕੈਰੀਅਰ ਸਭ ਤੋਂ ਮਹੱਤਵਪੂਰਨ ਸੀ। ਉਹ ਸੁਰਿੰਦਰ ਦੀ ਦੋਸਤ ਬਣ ਗਈ ਸੀ, ਪਰ ਉਸਦੀ ਦੋਸਤੀ ਸਿਰਫ ਹਾਲ-ਚਾਲ ਤੱਕ ਹੀ ਸੀਮਤ ਸੀ, ਜਦਕਿ ਸੁਰਿੰਦਰ ਉਸ ਨੂੰ ਆਪਣਾ ਜੀਵਨ ਸਾਥੀ ਬਣਾਉਣ ਦੇ ਸੁਪਨੇ ਦੇਖਣ ਲੱਗਿਆ ਸੀ। ਕੋਚਿੰਗ ਸੈਂਟਰ ਵਿੱਚ ਸ਼ੋਭਾ ਨਾਲ ਜ਼ਿਆਦਾ ਗੱਲਬਾਤ ਨਾ ਹੋਣ ਤੇ ਉਹ ਉਸ ਨਾਲ ਫੋਨ ਤੇ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ ਸੀ। ਲੰਬੀਆਂ ਪਿਆਰ ਦੀਆਂ ਗੱਲਾਂ ਕਰਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਹੀ ਸ਼ੋਭਾ ਕਿਸੇ ਨਾ ਕਿਸੇ ਬਹਾਨੇ ਨਾਲ ਫੋਨ ਕੱਟ ਦਿੰਦੀ ਸੀ, ਜਿਸ ਨਾਲ ਸੁਨੀਲ ਉਸਦਾ ਹਾਲ-ਚਾਲ ਹੀ ਲੈ ਪਾਉਂਦਾ ਸੀ। ਕਿਸੇ ਤਰ੍ਹਾਂ ਉਹ ਸ਼ੋਭਾ ਨੂੰ ਇੰਨਾ ਹੀ ਦੱਸ ਪਾਇਆ ਕਿ ਛੇ ਸਾਲ ਪਹਿਲਾਂ ਉਸਨੇ ਜਦੋਂ ਤੋਂ ਉਸ ਨੂੰ ਵੇਖਿਆ ਹੈ, ਉਦੋਂ ਤੋਂ ਉਹ ਰਾਤਾਂ ਨੂੰ ਉਸਦੇ ਸੁਪਨਿਆਂ ਵਿੱਚ ਆਉਂਦੀ ਹੈ। ਇਹ ਸੁਣ ਕੇ ਸ਼ੋਭਾ ਹੱਸਦਿਆਂ ਆਪਣੀ ਖੂਬਸੂਰਤੀ ਦੀ ਤਾਰੀਫ਼ ਲਈ ਸੁਨੀਲ ਦਾ ਧੰਨਵਾਦ ਕੀਤਾ, ਨਾਲ ਇਹ ਵੀ ਕਹਿ ਦਿੱਤਾ ਕਿ ਉਸਦੀ ਖੂਬਸੂਰਤੀ ਦੀ ਸਭ ਤਾਰੀਫ਼ ਕਰਦੇ ਹਨ। ਇਸ ਦਾ ਮਤਲਬ ਇਹ ਨਹੀਂ ਕਿ ਉਹ ਆਪਣੇ ਰੂਪ ਰੰਗ ਦੀਆਂ ਗੱਲਾਂ ਤੇ ਧਿਆਨ ਦੇਵੇ।
ਉਸ ਨੂੰ ਬੇਫਜ਼ੂਲ ਗੱਲਾਂ ਨਾਲ ਕੋਈ ਲੈਣਾ ਦੇਣਾ ਨਹੀਂ। ਪਹਿਲਾਂ ਉਹ ਇੱਕ ਚੰਗਾ ਕੈਰੀਅਰ ਬਣਾਉਣਾ ਚਾਹੁੰਦੀ ਹੈ। ਸੋਭਾ ਦੀਆਂ ਇਹ ਸਭ ਗੱਲਾਂ ਸੁਣ ਕੇ ਸੁਨੀਲ ਮਨ ਮੋਸ ਕੇ ਰਹਿ ਜਾਂਦਾ। ਉਸਦੀ ਹਾਲਤ ਇੱਕ ਪਾਗਲ ਪ੍ਰੇਮੀ ਦੀ ਤਰ੍ਹਾਂ ਹੋ ਜਾਂਦੀ ਅਤੇ ਉਹ ਨਿਰਾਸ਼ ਹੁੰਦਾ ਚਲਾ ਜਾਂਦਾ। ਉਹ ਬਾਰ-ਬਾਰ ਸੋਭਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਉਸਨੇ ਸਿਰਫ ਦੋਸਤੀ ਹੀ ਨਹੀਂ ਕੀਤੀ, ਬਲਕਿ ਉਸ ਨਾਲ ਪਿਆਰ ਕੀਤਾ ਹੈ। ਗੱਲਾਂ-ਗੱਲਾਂ ਵਿੱਚ ਉਸਨੇ ਇਹ ਵੀ ਕਹਿ ਦਿੱਤਾ ਸੀ ਕਿ ਉਹ ਉਸ ਨਾਲ ਪਿਆਰ ਕਰਦਾ ਹੈ। ਇੱਕ ਵਾਰੀ ਸੁਨੀਲ ਨੇ ਸੋਭਾ ਦੀ ਇੱਕ ਸਹੇਲੀ ਰਾਹੀਂ ਆਪਣੇ ਦਿਲ ਦੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸੋਭਾ ਨੇ ਤੁਰੰਤ ਸੁਨੀਲ ਨੂੰ ਇਕੱਲੇ ਵਿੱਚ ਗੱਲ ਕਰਨ ਲਈ ਬੁਲਾਇਆ। ਸੁਨੀਲ ਖੁਸ਼ ਹੋ ਕੇ ਉਸ ਨੂੰ ਮਿਲਣ ਚਲਾ ਗਿਆ। ਸੋਭਾ ਨੇ ਉਸ ਨੂੰ ਕਿਹਾ, ਸੁਨੀਲ, ਪਿਆਰ ਕਰਨਾ ਚੰਗੀ ਗੱਲ ਹੈ, ਪਰ ਇਹ ਦੋਵੇਂ ਪਾਸਿਆਂ ਤੋਂ ਹੋਣਾ ਚਾਹੀਦਾ ਹੈ। ਤੈਨੂੰ ਮੈਂ ਚੰਗੀ ਲੱਗਦੀ ਹਾਂ, ਇਸ ਦਾ ਮਤਲਬ ਇਹ ਨਹੀਂ ਕਿ ਮੇਰੇ ਦਿਲ ਵਿੱਚ ਤੇਰੇ ਲਈ ਜਗ੍ਹਾ ਹੈ। ਮੈਂ ਇੱਕ ਕੁੜੀ ਹਾਂ, ਮੇਰਾ ਵੀ ਆਪਣਾ ਬਹੁਤ ਕੁਝ ਹੈ। ਮੈਨੂੰ ਵੀ ਆਪਣੇ ਦਿਲ ਦੀ ਸੁਣਨੀ ਪੈਂਦੀ ਹੈ। ਸਮਾਜ ਅਤੇ ਪਰਿਵਾਰ ਦੀ ਮਾਣ ਮਰਿਆਦਾ ਦਾ ਖਿਆਲ ਰੱਖਣਾ ਹੁੰਦਾ ਹੈ। ਤੂੰ ਇਹੀ ਸਮਝਾਉਣ ਲਈ ਮੈਨੂੰ ਇੱਥੇ ਬੁਲਾਇਆ ਹੈ? ਸੁਨੀਲ ਵਿਚਕਾਰੋਂ ਬੋਲਿਆ। ਨਹੀਂ, ਸਮਝਾਉਣ ਲਈ ਨਹੀਂ, ਬਲਕਿ ਇਹ ਦੱਸਣ ਲਈ ਕਿ ਮੈਂ ਸ਼ਾਦੀਸ਼ੁਦਾ ਹਾਂ, ਸੋਭਾ ਨੇ ਸਹਿਜਤਾ ਨਾਲ ਕਿਹਾ। ਪਰ ਤੇਰੀ ਮਾਂਗ ਸੁੰਨੀ ਹੈ, ਗਲੇ ਵਿੱਚ ਮੰਗਲ ਸੂਤਰ ਵੀ ਨਹੀਂ ਹੈ, ਵਿਆਹ ਦੀ ਕੋਈ ਨਿਸ਼ਾਨੀ। ਸੁਨੀਲ ਹੈਰਾਨੀ ਨਾਲ ਬੋਲਿਆ, ਤੂੰ ਸਹੀ ਕਹਿ ਰਿਹਾ ਹੈ। ਮੇਰਾ ਹਜੇ ਮੰਡਪ ਵਿੱਚ ਵਿਆਹ ਨਹੀਂ ਹੋਇਆ ਹੈ, ਪਰ ਮੇਰਾ ਵਿਆਹ ਬਾਰਾਂ ਸਾਲ ਪਹਿਲਾਂ ਇੱਕ ਵਿਆਹ ਸਮਾਰੋਹ ਵਿੱਚ ਹੀ ਤੈਅ ਹੋ ਗਿਆ ਸੀ। ਮੈਂ ਆਪਣੇ ਮਾਪਿਆਂ ਦੇ ਫੈਸਲੇ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੀ। ਸੋਭਾ ਨੇ ਆਪਣੇ ਬਾਰੇ ਹੋਰ ਸਪਸ਼ਟ ਕੀਤਾ। ਬੇਕਾਰ ਦੀਆਂ ਗੱਲਾਂ ਹਨ, ਮੈਂ ਇਸ ਨੂੰ ਨਹੀਂ ਮੰਨਦਾ, ਸੁਨੀਲ ਨੇ ਬਹਿਸ ਕਰਨੀ ਸ਼ੁਰੂ ਕੀਤੀ। ਤੂੰ ਜੋ ਵੀ ਸਮਝ, ਮੇਰੇ ਲਈ ਇਹ ਇੱਕ ਸੱਚਾਈ ਹੈ। ਮੈਂ ਬਾਰਾਂ ਸਾਲ ਪਹਿਲਾਂ ਜਿਸ ਨੂੰ ਆਪਣਾ ਜੀਵਨ ਸਾਥੀ ਮੰਨ ਲਿਆ ਸੀ, ਉਸ ਨੂੰ ਮੈਂ ਕਿਵੇਂ ਠੁਕਰਾ ਸਕਦੀ ਹਾਂ? ਸੋਭਾ ਨੇ ਕਿਹਾ। ਪਰ ਮੈਂ ਵੀ ਤੈਨੂੰ ਛੇ ਸਾਲਾਂ ਤੋਂ ਪਿਆਰ ਕਰਦਾ ਹਾਂ। ਸੁਨੀਲ ਗੁੱਸੇ ਵਿੱਚ ਆਉਂਦਾ ਹੋਇਆ ਬੋਲਿਆ, ਇਹ ਸਿਰਫ ਤੂੰ ਹੀ ਸੋਚਦਾ ਹੈ, ਇਸ ਬਾਰੇ ਸਿਰਫ ਤੈਨੂੰ ਹੀ ਪਤਾ ਹੈ। ਮੈਂ ਤੈਨੂੰ ਇੱਕ ਦੋਸਤ ਤੋਂ ਵੱਧ ਕੁਝ ਨਹੀਂ ਮੰਨਦੀ। ਅਸੀਂ ਦੋਵੇਂ ਇੱਕੋ ਜਾਤ ਦੇ ਹਾਂ, ਇਸ ਕਰਕੇ ਵੀ ਥੋੜ੍ਹਾ ਜਿਹਾ ਲਗਾਵ ਹੈ। ਸੋਭਾ ਦੀ ਗੱਲ ਸੁਣ ਕੇ ਸੁਨੀਲ ਕੋਈ ਵੀ ਜਵਾਬ ਨਹੀਂ ਦੇ ਸਕਿਆ, ਪਰ ਅੰਦਰ ਹੀ ਅੰਦਰ ਉਸ ਉੱਤੇ ਨਾਰਾਜ਼ ਸੀ। ਉਸ ਵੇਲੇ ਉਸ ਦੀਆਂ ਅੱਖਾਂ ਨਮ ਹੋ ਗਈਆਂ ਸਨ। ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਸਿਰਫ ਇੰਨਾ ਹੀ ਕਿਹਾ, ਸਵੇਰੇ ਇੱਕ ਵਾਰ ਠੰਡੇ ਦਿਮਾਗ ਤੇ ਦਿਲ ਨਾਲ ਮੇਰੇ ਬਾਰੇ ਜ਼ਰੂਰ ਸੋਚਣਾ। ਸੋਭਾ ਬਿਨਾਂ ਕੋਈ ਜਵਾਬ ਦਿੱਤੇ ਉੱਥੋਂ ਚਲੀ ਗਈ। ਸੁਨੀਲ ਦੇ ਦਿਮਾਗ ਵਿੱਚ ਖਲਲ ਪੈਦਾ ਹੋ ਗਈ। ਉਸਨੂੰ ਕਿਸੇ ਪਿਆਰੀ ਚੀਜ਼ ਦੇ ਗੁਆਚ ਜਾਣ ਦਾ ਗੁੱਸਾ ਵੀ ਅੰਦਰ ਹੀ ਅੰਦਰ ਮਹਿਸੂਸ ਹੋ ਰਿਹਾ ਸੀ। ਉਸਦੀ ਅਖੀਰਲੀ ਕਹੀ ਗੱਲ ਸਿਰਫ ਦੋਸਤ ਉਸਦੇ ਦਿਮਾਗ ਤੇ ਹਥੌੜੇ ਵਾਂਗ ਵੱਜਣ ਲੱਗੀ। ਫਿਰ ਵੀ ਸੁਨੀਲ ਨੇ ਆਸ ਨਹੀਂ ਛੱਡੀ। ਸੋਭਾ ਨਾਲ ਗੱਲਬਾਤ ਦਾ ਸਿਲਸਿਲਾ ਪਹਿਲਾਂ ਵਾਂਗ ਚੱਲਦਾ ਰਿਹਾ।
ਅਖੀਰ 'ਚ ਸੋਭਾ ਨੇ ਦੋ ਟੁਕ ਜਵਾਬ ਦੇ ਦਿੱਤਾ, ਸੁਨੀਲ, ਤੂੰ ਮੈਨੂੰ ਭੁੱਲ ਜਾ, ਮੈਂ ਆਪਣੀ ਇੱਜ਼ਤ ਨਿਲਾਮ ਨਹੀਂ ਕਰਾਂਗੀ। ਇਹ ਗੱਲ ਸੁਨੀਲ ਦੇ ਦਿਮਾਗ ਵਿੱਚ ਬੜੀ ਗਹਿਰਾਈ ਨਾਲ ਬੈਠ ਗਈ। ਉਸ ਦੇ ਬਾਅਦ ਸੁਨੀਲ ਦੀ ਹਾਲਤ ਪਾਗਲ ਪ੍ਰੇਮੀ ਵਰਗੀ ਹੋ ਗਈ। ਉਹ ਕਿਸੇ ਵੀ ਕੀਮਤ 'ਤੇ ਸੋਭਾ ਨੂੰ ਹਾਸਲ ਕਰਨਾ ਚਾਹੁੰਦਾ ਸੀ। ਅਸਲ ਵਿੱਚ ਸੋਭਾ ਦੇ ਪਿਤਾ ਨੇ ਉਸ ਦਾ ਵਿਆਹ ਦੋ ਹਜ਼ਾਰ ਗਿਆਰਾਂ ਵਿੱਚ ਜੈਪੁਰ ਦੇ ਚੰਦਰਬਾਜੀ ਦੇ ਅਰਾਨੀਆ ਪਿੰਡ ਦੇ ਰਹਿਣ ਵਾਲੇ ਰਾਜੂ ਵੀਰ ਨਾਲ ਤੈਅ ਕਰ ਦਿੱਤਾ ਸੀ। ਜਦ ਉਸ ਦੀਆਂ ਦੋ ਵੱਡੀਆਂ ਭੈਣਾਂ ਦਾ ਵਿਆਹ ਹੋ ਰਿਹਾ ਸੀ, ਰਾਜੂ ਪ੍ਰਤੀਯੋਗਤਾ ਪ੍ਰੀਖਿਆਵਾਂ ਦੀ ਤਿਆਰੀ ਕਰ ਰਿਹਾ ਸੀ। ਉਸਦੇ ਚਚੇਰੇ ਭਰਾ ਨਾਲ ਸੋਭਾ ਦੀਆਂ ਦੋਨੇ ਭੈਣਾਂ ਦਾ ਵਿਆਹ ਹੋਇਆ ਸੀ। ਇਸ ਕਾਰਨ ਸੋਭਾ ਦੇ ਮੰਮੀ ਪਾਪਾ ਨੇ ਉਸੇ ਪਰਿਵਾਰ ਵਿੱਚ ਸੋਭਾ ਦਾ ਵਿਆਹ ਕਰਨ ਦਾ ਸੋਚਿਆ ਸੀ। ਇਹ ਜਾਣ ਕੇ ਵੀ ਸੁਨੀਲ ਬਾਗੜੀ, ਜੋ ਕਿ ਅਸਲ ਵਿੱਚ ਸੁਰਿੰਦਰ ਮੀਨਾ ਸੀ, ਸੋਭਾ ਦੇ ਪਿੱਛੇ ਪਿਆ ਹੋਇਆ ਸੀ। ਮਾਰਚ ਦੋ ਹਜ਼ਾਰ ਤੇਈ ਦੇ ਤੀਜੇ ਹਫ਼ਤੇ ਦੀ ਗੱਲ ਹੈ। ਸੋਭਾ ਆਪਣੇ ਪਿਤਾ ਦੀ ਕਿਸਾਨੀ ਕਟਾਈ ਵਿੱਚ ਹੱਥ ਵਟਾ ਰਹੀ ਸੀ। ਇਸ ਕਾਰਨ ਉਹ ਪਿਛਲੇ ਦਸ ਦਿਨਾਂ ਤੋਂ ਕੋਚਿੰਗ ਸੈਂਟਰ ਨਹੀਂ ਗਈ ਸੀ। ਸੁਨੀਲ ਉਸ ਨੂੰ ਵਾਰ-ਵਾਰ ਫੋਨ ਕਰ ਰਿਹਾ ਸੀ। ਉਹ ਦਿਨਾਂ ਵਿੱਚ ਸੋਭਾ ਦਾ ਫੋਨ ਘਰ ਤੇ ਹੁੰਦਾ ਸੀ। ਉਸ ਨੂੰ ਲੱਗਿਆ ਕਿ ਸੁਨੀਲ ਦੇ ਲਗਾਤਾਰ ਫੋਨ ਆਉਣ ਨਾਲ ਘਰ ਵਾਲੇ ਇਸ ਦਾ ਗਲਤ ਅਰਥ ਲਾ ਸਕਦੇ ਹਨ। ਇਸ ਕਾਰਨ ਉਸਨੇ ਸੁਨੀਲ ਦੇ ਨੰਬਰ ਨੂੰ ਬਲੌਕ ਕਰ ਦਿੱਤਾ ਸੀ। ਨੰਬਰ ਬਲੌਕ ਹੋਣ ਤੇ ਸੁਨੀਲ ਨਾਰਾਜ਼ ਹੋ ਗਿਆ। ਆਪਣੀ ਨਾਰਾਜ਼ਗੀ ਦੇ ਨਾਲ ਉਸਨੇ ਸੋਭਾ ਦੀ ਸਹੇਲੀ ਨੂੰ ਫੋਨ ਕੀਤਾ। ਉਹ ਦਿਨ ਇੱਕੀ ਮਾਰਚ ਦੀ ਤਾਰੀਖ ਸੀ। ਉਸਨੇ ਸਹੇਲੀ ਨੂੰ ਸੋਭਾ ਨਾਲ ਗੱਲ ਕਰਨ ਲਈ ਮਜਬੂਰ ਕੀਤਾ। ਸੋਭਾ ਦੀ ਸਹੇਲੀ ਨੇ ਦੱਸਿਆ ਕਿ ਉਹ ਪਿਛਲੇ ਦਸ ਦਿਨਾਂ ਤੋਂ ਕੋਚਿੰਗ ਨਹੀਂ ਆਈ ਹੈ ਅਤੇ ਉਸਦੀ ਸੋਭਾ ਨਾਲ ਇਸ ਵਿਚਕਾਰ ਇੱਕ ਵਾਰ ਵੀ ਗੱਲ ਨਹੀਂ ਹੋਈ ਹੈ। ਸੁਨੀਲ ਨੂੰ ਸੋਭਾ ਦੀ ਸਹੇਲੀ ਦੀਆਂ ਗੱਲਾਂ ਤੇ ਭਰੋਸਾ ਨਹੀਂ ਹੋਇਆ। ਉਹ ਗੁੱਸੇ ਵਿੱਚ ਆ ਗਿਆ। ਉਸ ਨੂੰ ਲੱਗਿਆ ਕਿ ਸੋਭਾ ਬਾਰੇ ਉਸਦੀ ਸਹੇਲੀ ਵੀ ਉਸ ਨੂੰ ਟਾਲਣ ਦੀ ਕੋਸ਼ਿਸ਼ ਕਰ ਰਹੀ ਹੈ। ਸੁਨੀਲ ਦੇ ਦਿਮਾਗ ਵਿੱਚ ਅਜੀਬ ਤਰ੍ਹਾਂ ਦੀ ਸ਼ਰਾਰਤ ਖਲਣ ਲੱਗੀ। ਉਸਨੇ ਮਨ ਹੀ ਮਨ ਇੱਕ ਯੋਜਨਾ ਬਣਾ ਲਈ। ਇੱਧਰ ਸੋਭਾ ਨੇ ਆਪਣੇ ਮਾਮਾ ਰਜਿੰਦਰ ਚੌਧਰੀ ਨਾਲ ਗੱਲ ਕੀਤੀ ਤੇ ਬੇਨਤੀ ਕੀਤੀ ਕਿ ਉਹ ਉਸਦੇ ਨਾਲ ਕਾਲਜ ਚੱਲਣ। ਉਸਨੇ ਮਾਮੇ ਨੂੰ ਕਿਹਾ ਕਿ ਉਸਨੂੰ ਕਾਲਜ ਵਿੱਚ ਪ੍ਰੈਕਟੀਕਲ ਬੁੱਕ ਜਮ੍ਹਾਂ ਕਰਵਾਉਣੀ ਹੈ ਅਤੇ ਇੱਕ ਐਫੀਡੇਵਿਟ ਬਣਵਾਉਣਾ ਹੈ। ਤੈਅ ਕੀਤੇ ਸਮੇਂ ਦੇ ਅਨੁਸਾਰ ਮਾਮਾ ਉਸਦੇ ਪਿੰਡ ਆ ਗਿਆ। ਉਹ ਪੱਚੀ ਮਾਰਚ ਨੂੰ ਸਾਢੇ ਦਸ ਵਜੇ ਮਾਮਾ ਅਤੇ ਇੱਕ ਹੋਰ ਨੌਜਵਾਨ ਵਿਕਾਸ ਨਾਲ ਘਰੋਂ ਨਿਕਲੀ। ਉਸਨੇ ਰਾਹ ਵਿੱਚ ਮਾਮੇ ਨੂੰ ਕਿਹਾ ਕਿ ਪਹਿਲਾਂ ਆਪਣੀ ਸਹੇਲੀ ਦੇ ਘਰ ਜਾਣਾ ਹੈ, ਕੋਚਿੰਗ ਲਈ ਇਕਲਵਿਆ ਅਕੈਡਮੀ 'ਚ ਜਾਣਾ ਹੈ ਤੇ ਸਹੇਲੀ ਤੋਂ ਪ੍ਰੈਕਟੀਕਲ ਕਾਪੀ ਲੈਣੀ ਹੈ। ਸੋਭਾ ਦੇ ਮਾਮਾ ਸੋਭਾ ਦੇ ਕਹੇ ਅਨੁਸਾਰ ਪਹਿਲਾਂ ਅਕੈਡਮੀ ਗਏ, ਪਰ ਉਹ ਵਿਕਾਸ ਨਾਲ ਬਾਹਰ ਹੀ ਰੁਕ ਗਏ। ਸੋਭਾ ਅਕੈਡਮੀ ਵਿੱਚ ਇਕੱਲੀ ਗਈ। ਪਹਿਲੀ ਮੰਜ਼ਿਲ ਤੇ ਹੀ ਉਹ ਸੁਰਿੰਦਰ ਨਾਲ ਟਕਰਾ ਗਈ। ਸੁਰਿੰਦਰ ਨੇ ਉਸ ਨੂੰ ਜ਼ਰੂਰੀ ਗੱਲ ਕਰਨ ਲਈ ਤੀਜੀ ਮੰਜ਼ਿਲ ਤੇ ਜਾਣ ਲਈ ਕਿਹਾ। ਨਾ ਚਾਹੁੰਦੇ ਹੋਏ ਵੀ ਸੁਰਿੰਦਰ ਦੇ ਕਹਿਣ ਤੇ ਉਹ ਉਸ ਦੇ ਨਾਲ ਤੀਜੀ ਮੰਜ਼ਿਲ ਚਲੀ ਗਈ, ਪਰ ਕੁਝ ਮਿੰਟਾਂ ਵਿੱਚ ਹੀ ਪੌੜੀਆਂ ਤੇ ਸੋਭਾ ਦੇ ਚੀਕਣ ਦੀ ਆਵਾਜ਼ ਗੂੰਜ ਗਈ।
ਤੇਜ਼ ਆਵਾਜ਼ ਸੁਣ ਕੇ ਕੁਝ ਸਟੂਡੈਂਟ ਦੌੜ ਕੇ ਤੀਜੀ ਮੰਜ਼ਿਲ ਤੇ ਪਹੁੰਚੇ। ਉੱਥੇ ਜ਼ਖਮੀ ਸੋਭਾ ਪੌੜੀਆਂ ਤੇ ਡਿੱਗੀ ਹੋਈ ਸੀ, ਜਦਕਿ ਸੁਰਿੰਦਰ ਨੇ ਨਜ਼ਦੀਕੀ ਛੱਤ ਤੇ ਛਾਲ ਮਾਰੀ ਅਤੇ ਭੱਜ ਗਿਆ। ਉਸ ਨੂੰ ਭੱਜਦੇ ਕਈ ਵਿਦਿਆਰਥੀਆਂ ਨੇ ਦੇਖਿਆ। ਸਭ ਤੁਰੰਤ ਖੂਨ ਵਿੱਚ ਲੱਥਪੱਥ ਸੋਭਾ ਨੂੰ ਹਸਪਤਾਲ ਲੈ ਗਏ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਕੁਝ ਘੰਟਿਆਂ ਵਿੱਚ ਹੀ ਉਸ ਦੀ ਮੌਤ ਹੋ ਗਈ। ਸੋਭਾ ਦੇ ਕਤਲ ਦੀ ਸੂਚਨਾ ਅਕੈਡਮੀ ਦੇ ਸੰਚਾਲਕ ਨੇ ਪੁਲਿਸ ਨੂੰ ਦੇ ਦਿੱਤੀ। ਘਟਨਾ ਦੀ ਸੂਚਨਾ ਮਿਲਦਿਆਂ ਹੀ ਮਨੋਹਰ ਥਾਣੇ ਦੇ ਐਸਐਚਓ ਮਨੀਸ਼ ਸ਼ਰਮਾ ਅਤੇ ਪੁਲਿਸ ਟੀਮ ਘਟਨਾ ਸਥਲ ਤੇ ਪਹੁੰਚ ਗਈ। ਅਕੈਡਮੀ ਦੇ ਸੰਚਾਲਕ ਅਤੇ ਉੱਥੇ ਮੌਜੂਦ ਵਿਦਿਆਰਥੀਆਂ ਨਾਲ ਪੁਲਿਸ ਨੇ ਵਿਦਿਆਰਥਣ ਦੀ ਹੱਤਿਆ ਬਾਰੇ ਪੁੱਛਗਿੱਛ ਕੀਤੀ। ਫੋਰੈਂਸਿਕ ਟੀਮ ਨੇ ਘਟਨਾ ਸਥਲ ਤੋਂ ਸਬੂਤ ਇਕੱਠੇ ਕੀਤੇ। ਇਸ ਦੇ ਬਾਅਦ ਪੁਲਿਸ ਟੀਮ ਨਿਮਸ ਹਸਪਤਾਲ ਪਹੁੰਚੀ, ਜਿੱਥੇ ਸੋਭਾ ਦੀ ਮੌਤ ਹੋ ਚੁੱਕੀ ਸੀ। ਸੋਭਾ ਨਾਲ ਹੋਈ ਘਟਨਾ ਬਾਰੇ ਸੁਣ ਕੇ ਉਸਦੇ ਪਿਤਾ, ਭਰਾ ਅਤੇ ਹੋਰ ਘਰ ਵਾਲੇ ਦੌੜੇ-ਦੌੜੇ ਹਸਪਤਾਲ ਪਹੁੰਚੇ। ਉਹਨਾਂ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ। ਪੁਲਿਸ ਨੇ ਕਾਲੂ ਰਾਮ ਦੀ ਰਿਪੋਰਟ ਤੇ ਸੋਭਾ ਦੀ ਹੱਤਿਆ ਦਾ ਕੇਸ ਦਰਜ ਕਰ ਲਿਆ ਸੀ। ਇਸ ਦਾ ਮੁਜਰਿਮ ਸੁਰਿੰਦਰ ਮੀਨਾ ਉਰਫ ਸੁਨੀਲ ਬਾਗੜੀ ਨੂੰ ਬਣਾਇਆ ਗਿਆ। ਡਾਕਟਰਾਂ ਨੇ ਸੋਭਾ ਦੇ ਸਰੀਰ ਦਾ ਪੋਸਟਮਾਰਟਮ ਕਰਕੇ ਉਸੇ ਦਿਨ ਉਸਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ। ਪੋਸਟਮਾਰਟਮ ਵਿੱਚ ਸੋਭਾ ਦੇ ਸਰੀਰ ਤੇ ਚਾਕੂ ਦੇ ਛੇ ਨਿਸ਼ਾਨ ਮਿਲੇ। ਬਹੁਤ ਸਾਰਾ ਖੂਨ ਵਹਿ ਚੁੱਕਾ ਸੀ, ਜਿਸ ਕਰਕੇ ਉਸ ਦੀ ਮੌਤ ਹੋਈ। ਉਸੇ ਰਾਤ ਸੁਰਿੰਦਰ ਮੀਨਾ ਦੀ ਵੀ ਮੌਤ ਹੋ ਗਈ। ਇਸ ਕਾਰਨ ਪੁਲਿਸ ਵੱਲੋਂ ਇਸ ਮਾਮਲੇ ਨੂੰ ਬੰਦ ਕਰ ਦਿੱਤਾ ਗਿਆ। ਪਿਆਰ ਦੋ ਤਰਫਾ ਹੁੰਦਾ ਹੈ ਅਤੇ ਜ਼ਬਰਦਸਤੀ, ਛਲ ਜਾਂ ਦਬਾਅ ਨਾਲ ਇਸ ਨੂੰ ਹਾਸਲ ਨਹੀਂ ਕੀਤਾ ਜਾ ਸਕਦਾ। ਸੋਭਾ ਦੀ ਸਪਸ਼ਟਤਾ ਅਤੇ ਸੁਰਿੰਦਰ ਦੀ ਜ਼ਿੱਦ ਬਹੁਤ ਖਤਰਨਾਕ ਸਾਬਿਤ ਹੋਈ। ਪਿਆਰ ਦੇ ਵਿਚਕਾਰ ਦੇ ਸੰਘਰਸ਼ ਨੂੰ ਸਮਝਣਾ ਵੀ ਜ਼ਰੂਰੀ ਹੈ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸੰਬੰਧਾਂ ਵਿੱਚ ਇਮਾਨਦਾਰੀ ਅਤੇ ਸਮਰਪਣ ਅਹਿਮ ਹੁੰਦਾ ਹੈ, ਪਰ ਇਹ ਵੀ ਜ਼ਰੂਰੀ ਹੈ ਕਿ ਦੂਜੀ ਪਾਰਟੀ ਦੀ ਇੱਛਾ ਅਤੇ ਸਹਿਮਤੀ ਦਾ ਸਤਿਕਾਰ ਕੀਤਾ ਜਾਵੇ। ਜ਼ਬਰਦਸਤੀ ਦਾ ਪਿਆਰ ਕਿਸੇ ਲਈ ਵੀ ਵਧੀਆ ਨਹੀਂ ਹੁੰਦਾ। ਦੋਸਤੋ, ਤੁਹਾਨੂੰ ਸਾਡੀ ਕਹਾਣੀ ਕਿਵੇਂ ਲੱਗੀ? ਕਿਰਪਾ ਕਰਕੇ ਆਪਣੇ ਵਿਚਾਰ ਕਮੈਂਟਸ ਵਿੱਚ ਜ਼ਰੂਰ ਦੱਸਿਓ।